ਮੇਰੇ ਕੋਲੇ ਬਹੁਤ ਆਏ ਆ ਕਾਂਗਰਸ ਵਾਲੇ ਅਕਾਲੀ, ਉਹ ਕਹਿੰਦੇ ਸਾਨੂੰ ਸਾਂਭ ਲਓ ਜੀ, ਸਾਨੂੰ ਸਾਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਇਹਨਾਂ ਨੇ, ਇਹ ਆਪਦੇ ਟੱਬਰ ਤੋਂ ਬਿਨਾਂ ਕਿਸੇ ਦੀ ਸੋਚਦੇ ਹੀ ਨਹੀਂ ਹੈਗੇ। ਤੇ ਫਿਰ ਹੁਣ ਕੀ ਰਹਿ ਵੀ ਟੱਬਰ ਹੀ ਗਿਆ ਇਕੱਲਾ, ਫਿਰ ਇਕੱਲਾ ਟੱਬਰ ਰਹਿ ਗਿਆ। ਉਹ ਜੀਪ ਤੇ ਛੱਤ ਜੀ ਲਵਾਈ ਫਿਰਦਾ, ਗਰਮੀ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। How much is the temperature? It's forty degree sir. Oh no, it's too hot, too hot. ਆ ਕਾਂਗਰਸ ਵਾਲੇ ਨੇ ਉਹ ਬਾਜਵੇ ਹੋਰੀ, ਉਹ ਪਤੰਦਰਾਂ ਦੀ ਸਾਰਾ ਕੁਝ ਲੰਘ ਗਿਆ ਉਹਨਾਂ ਦਾ ਨਾ। ਕਾ ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ, ਨਹੀਂ ਬਣਾਇਆ ਨਾ, ਪਰ ਹੁਣ ਹਟਦਾ ਨਹੀਂ, ਉਹ ਤੜਫੀ ਜਾਂਦਾ। ਉਹ ਜਿਵੇਂ ਕੋੜ ਕਿੱਲੀ ਦੀ ਪੂਛ ਟੁੱਟ ਜੇ, ਉਹਦੇ ਬਾਅਦ ਪੂਛ ਕੱਲੀ ਨਹੀਂ ਐਂ ਕਰੀ ਜਾਂਦੀ ਹੁੰਦੀ ਥੋੜਾ ਚਿਰ। ਇਹ ਟੁੱਟੇ ਹੋਏ ਨੇ ਲੋਕਾਂ ਨਾਲੋਂ, ਪਰ ਐਂ ਕਰੀ ਜਾਂਦੇ ਨੇ ਬਸ। ਇਹ ਪਾਰਟੀਆਂ ਛੋਟੇ ਛੋਟੇ ਲੀਡਰ ਰੱਖੇ ਆ, ਫੋਨ ਕਰਦੇ ਆ, ਹਾਂ ਬਈ ਕਿਵੇਂ ਐ, ਠੀਕ ਹੈ, ਭਵਾਨੀਗੜ੍ਹ ਵਾਲੀ ਰੈਲੀ 'ਚ ਦਸ ਬੱਸਾਂ ਭਰ ਕੇ ਲਿਆਓ, ਚੱਕ। ਉਹ ਭਾਲਦਾ ਫਿਰਦਾ ਰਹਿੰਦਾ ਬੱਸਾਂ ਵਿਚਾਰਾ, ਉਹ ਲੋਕਾਂ ਦੀਆਂ ਮਿੰਨਤਾਂ ਕਰਦਾ ਫਿਰਦਾ ਰਹਿੰਦਾ, ਭਾਈ ਬਣ ਕੇ ਬੱਸ ਭਰ ਦਿਓ ਯਾਰ, ਮੇਰੇ ਮੇਰੀ ਕੀ ਇੱਜ਼ਤ ਰਹੂਗੀ। ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਆਉਂਦੀ ਹੈ ਕੋਈ ਵਾਰੀ ਕੋਈ ਅਹੁਦੇਦਾਰ ਬਣਨ ਦੀ, ਉਦੋਂ ਕਹਿੰਦੇ ਚਾਚੇ ਦਾ ਮੁੰਡਾ ਸਾਡੇ ਦਾ, ਇਹ ਮੁੰਡਾ ਟਕਸਾਲੀ ਹੈ, ਇਹ ਤੋਂ ਇਹੀ ਕਰੂਗਾ ਕੰਮ। ਨਾ ਦੱਸੋ, ਮੇਰੇ ਕੋਲੇ ਬਹੁਤ ਆਏ ਆ ਕਾਂਗਰਸ ਵਾਲੇ ਅਕਾਲੀ, ਉਹ ਕਹਿੰਦੇ ਸਾਨੂੰ ਸਾਂਭ ਲਓ ਜੀ, ਸਾਨੂੰ ਸਾਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਇਹਨਾਂ ਨੇ, ਇਹ ਆਪਦੇ ਟੱਬਰ ਤੋਂ ਬਿਨਾਂ ਕਿਸੇ ਦੀ ਸੋਚਦੇ ਹੀ ਨਹੀਂ ਹੈਗੇ। ਤੇ ਫਿਰ ਹੁਣ ਕੀ ਰਹਿ ਵੀ ਟੱਬਰ ਹੀ ਗਿਆ ਇਕੱਲਾ, ਫਿਰ ਇਕੱਲਾ ਟੱਬਰ ਰਹਿ ਗਿਆ। ਉਹ ਜੀਪ ਤੇ ਛੱਤ ਜੀ ਲਵਾਈ ਫਿਰਦਾ, ਗਰਮੀ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ। How much is the temperature? It's forty degree sir. Oh no, it's too hot, too hot. ਜਦੋਂ ਤੀਹ ਡਿਗਰੀ ਹੋਇਆ ਦੱਸਿਓ, ਆਪਾਂ ਦੋ ਘੰਟੇ ਵਾਸਤੇ ਪੰਜਾਬ ਬਚਾਵਾਂਗੇ। ਫਿਰ ਇਹ ਦੋ ਘੰਟੇ ਵਾਸਤੇ ਪੰਜਾਬ ਬਚਾਉਂਦੇ ਆ ਇਹ ਜਿਹੜੇ ਬਾਲੇ ਵੱਡੇ ਬਣੇ ਫਿਰਦੇ ਆ ਇਹ ਪੰਜਾਬ ਦੇ ਜਿਹੜੇ ਵਾਰਸ। ਮੈਂ ਤਾਂ ਰਗ ਰਗ ਜਾਣਦਾ ਇਹਨਾਂ ਦੀ, ਤੇ ਮੈਂ ਬੋਲ ਦੇਣਾ ਤਾਂ ਤਾਂ ਤੜਫਦੇ ਰਹੇ, ਕਹਿੰਦੇ ਯਾਰ ਕੁਛ ਵੀ ਨਹੀਂ ਛੱਡਦਾ, ਉਹ ਸਾਰਾ ਕੁਝ ਹੀ ਦੱਸ ਦਿੰਦਾ। ਮੈਂ ਕਿਹਾ ਮੈਂ ਤਾਂ ਇਹੀ ਦੱਸੂ ਤੁਹਾਡੇ ਬਾਰੇ ਸਾਰਾ ਕੁਝ। ਪਹਿਲਾਂ ਕੈਸਟਾ ਸੀਡੀਆਂ 'ਚ ਵੀ ਐਂ ਦੱਸਦਾ ਹੁੰਦਾ ਸੀ ਮੈਂ, ਹੁਣ ਵੀ ਦੱਸ ਦਿੰਦਾ ਮੈਂ। ਸਭ ਰਲੇ ਹੋਏ ਨੇ ਆਪਸ 'ਚ, ਇੱਕ ਦੂਜੇ ਨੂੰ ਪੁੱਛ ਕੇ ਕੰਮ ਕਰਦੇ ਨੇ। ਕੰਮ ਬਣ ਗਿਆ ਸੀ ਬੜਾ ਵਧੀਆ ਇਹਨਾਂ ਦਾ, ਜੋੜੀ ਬਣ ਗਈ ਸੀ ਵੀ ਤੂੰ ਜੇ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਜੇ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਹੋਰ ਕਿਸੇ ਨੇ ਆਉਣਾ ਨਹੀਂ, ਆਪਾਂ ਦੋਨੇ ਆਇਆ ਕਰਾਂਗੇ। ਉਹਨਾਂ ਨੂੰ ਪਤਾ ਨਹੀਂ ਸੀ ਸਤੌਜ ਵਾਲੇ ਮਹਿੰਦਰ ਬਾਠ ਦਾ ਮੁੰਡਾ ਵੀ ਬੈਠਾ ਇੱਕ, ਉਹਨੇ ਆਮ ਲੋਕ ਵੀ ਠਾਉਣੇ ਨੇ, ਉਹ ਸਤੌਜ ਵਾਲੇ ਟਿੱਬਿਆਂ ਚੋਂ ਨੇਰੀ ਠਾਊਗਾ ਇੱਕ, ਇਹ ਪਤਾ ਨਹੀਂ ਸੀ ਇਹਨਾਂ ਨੂੰ ਭਾਈ। ਹੁਣ ਫਿਰਦੇ ਰਹੇ ਇੱਕ ਦੂਜੇ ਦੇ ਵਿੱਚ ਵੱਜਦੇ, ਜਿਵੇਂ ਕਾਲੀਆਂ ਕੀੜੀਆਂ 'ਚ ਆਪਾਂ ਕੋਈ ਚੌਲ ਪਾ ਦਿੰਦੇ ਉਦੋਂ ਚੌਲਾਂ ਵੇਲੇ ਐਂ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ।
ਆ ਕਾਂਗਰਸ ਵਾਲੇ ਨੇ ਉਹ ਬਾਜਵੇ ਹੋਰੀ, ਉਹ ਪਤੰਦਰਾਂ ਦੀ ਸਾਰਾ ਕੁਝ ਲੰਘ ਗਿਆ ਉਹਨਾਂ ਦਾ, ਹਨਾ। ਕਾ ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ, ਨਹੀਂ ਬਣਾਇਆ ਨਾ, ਪਰ ਹੁਣ ਹਟਦਾ ਨਹੀਂ, ਉਹ ਤੜਫੀ ਜਾਂਦਾ। ਉਹ ਜਿਵੇਂ ਕੋਹੜ ਕਿੱਲੀ ਦੀ ਪੂਛ ਟੁੱਟ ਜੇ, ਉਹਦੇ ਬਾਅਦ ਪੂਛ ਕੱਲੀ ਨਹੀਂ ਐਂ ਕਰੀ ਜਾਂਦੀ ਹੁੰਦੀ ਥੋੜਾ ਚਿਰ। ਇਹ ਟੁੱਟੇ ਹੋਏ ਨੇ ਲੋਕਾਂ ਨਾਲੋਂ, ਪਰ ਐਂ ਕਰੀ ਜਾਂਦੇ ਨੇ ਬਸ ਇਹ। ਸੋ ਇਹਨਾਂ ਨੂੰ ਤਾਂ ਮੈਂ ਕਰੂੰ ਸਿੱਧੇ ਸਾਰੇ ਨੂੰ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਪੁੱਤ ਹੈਗਾ। ਤੁਸੀਂ ਥੱਲੇ ਵਾਲਾ ਕੰਮ ਸਾਂਭ ਲਿਓ ਵੀ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ, ਕਿਹੜੇ ਬੰਦਿਆਂ ਨੇ ਬੂਥ ਤੇ ਅੰਦਰ ਜਾਣਾ, ਕਿਹੜੇ ਬੰਦਿਆਂ ਨੇ ਬੂਥ ਤੇ ਬਾਹਰ ਬਹਿਣਾ। ਉੱਪਰ ਵਾਲੀ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ, ਇਹਨਾਂ ਨੂੰ ਮੈਂ ਕਿਸੇ ਨੂੰ ਨਹੀਂ ਆਉਣ ਦਿੰਦਾ ਮੈਂ, ਕਿਉਂਕਿ ਮੈਂ ਸੱਚ ਬੋਲਦਾ ਜੀ। ਇਹ ਸੱਚ ਤੇ ਫਸ ਜਾਂਦੇ ਨੇ ਫਿਰ ਇਹ। ਮੈਂ ਸੱਚ ਬੋਲਦਾ। ਮੈਂ ਪੁੱਛਦਾ ਵੀ ਜਲਿਆਂ ਵਾਲੇ ਬਾਗ ਵਾਲੇ ਦਿਨ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਹਜੇ ਇੱਕ ਸੌ ਇੱਕ ਸੌ ਤਿੰਨ ਸਾਲ ਪੁਰਾਣੀ ਗੱਲ ਹੈ, ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈਗੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਅੰਨ੍ਹੇਵਾਹ ਗੋਲੀਆਂ ਚਲਾਤੀਆਂ, ਹਜ਼ਾਰ ਤੋਂ ਵੱਧ ਬੰਦਾ ਸ਼ਹੀਦ ਹੋ ਗਿਆ, ਬਾਕੀ ਦੋ ਤਿੰਨ ਹਜ਼ਾਰ ਖੂਹ 'ਚ ਡਿੱਗ ਪਏ, ਜ਼ਖਮੀ ਹੋ ਗਏ। ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲਾ ਬਾਗ ਦਾ ਸਾਕਾ ਕਰਕੇ ਜਨਰਲ ਡਾਇਰ ਨੇ ਸ਼ਾਮ ਨੂੰ ਡਿਨਰ ਕਿੰਨਾਂ ਦੇ ਘਰੇ ਕੀਤਾ ਸੀ, ਇਹ ਦੱਸ ਦੇਣ ਮੈਨੂੰ ਬਸ। ਪਾਰਲੀਮੈਂਟ 'ਚ ਪੁੱਛ ਲਿਆ ਸੀ ਮੈਂ, ਮਜੀਠੀਏ ਕੇ ਘਰੇ। ਦੇਖੋ ਯਾਰ, ਇਹਨਾਂ ਤੋਂ ਕੀ ਉਮੀਦ ਕਰੋਗੇ ਪੰਜਾਬ ਦੀ ਵਫਾਦਾਰੀ ਦੀ? ਹਜ਼ਾਰਾਂ ਲੋਕਾਂ ਦੇ ਕਾਤਲਾਂ ਨੂੰ ਇਹ ਰੋਟੀ ਖਵਾਉਂਦੇ ਰਹੇ ਆ, ਸ਼ਾਨਦਾਰ ਭੋਜ ਦਿੰਦੇ ਰਹੇ ਆ, ਜਾਮ ਤੇ ਜਾਮ ਖੜਕਦੇ ਸੀ ਉੱਥੇ, ਉਹਦਾ ਜਵਾਬ ਨਹੀਂ ਦਿੰਦੇ। ਮੈਂ ਪਾਰਲੀਮੈਂਟ 'ਚ ਬੋਲੀ ਜਾਂਦਾ ਸੀ, ਜਲਿਆਂਵਾਲੇ ਬਾਗ ਤੇ ਡਿਬੇਟ ਸੀ। ਕਈ ਵਾਰੀ ਕਿਸਮਤ ਹੀ ਮਾੜੀ ਹੁੰਦੀ ਹੈ, ਉਦੋਂ ਹੈ ਨਹੀਂ ਸੀ ਇਹ ਬੀਬਾ ਜੀ ਇੱਥੇ। ਚੱਲ ਮੈਂ ਕੋਈ ਨਹੀਂ, ਮੈਂ ਤਾਂ ਬੋਲ ਲੂੰ। ਪਤਾ ਨਹੀਂ ਕਿੱਥੋਂ ਜਦੋਂ ਜਲਿਆਂਵਾਲਾ ਬਾਗ ਬੋਲਣ ਲੱਗੀ, ਉਧਰੋਂ ਤੁਰੀ ਆਵੇ। ਮੈਂ ਕਿਹਾ ਉਹ ਆ ਗਈ ਜੀ, ਉਹ ਆਉਂਦੀ ਹੈ, ਇਹਨੂੰ ਪੁੱਛ ਲਓ। ਵੀ ਜਦੋਂ ਘਲਾੜ ਚੱਲੀ ਜਾਂਦਾ ਵਿੱਚ ਹੱਥ ਜ਼ਰੂਰ ਦੇਣਾ, ਤੂੰ ਰਹਿ ਜਾ ਪੰਜ ਮਿੰਟ ਉਧਰ। ਨਾ ਕਿਸਮਤ ਮਾੜੀ ਸੀ, ਮੇਰੇ ਲਿਆ ਕੇ ਮੂਹਰੇ ਰੱਬ ਨੇ ਧਰਤੀ, ਮੈਂ ਬੋਲਤਾ ਸਾਰਾ ਕੁਝ, ਕੁਛ ਨਹੀਂ ਆਇਆ। ਗੱਲ ਸੁਣੀ ਹੋਣੀ ਉਹ ਗੱਲ ਤੁਸੀਂ ਪਾਰਲੀਮੈਂਟ 'ਚ। ਸੋ ਵੀਰੋ, ਇਹਨਾਂ ਤੋਂ ਕੀ ਉਮੀਦ ਕਰੋਗੇ ਤੁਸੀਂ ਪੰਜਾਬ ਦੀ ਵਫਾਦਾਰੀ ਦੀ?